ਇਸ ਕਰਕੇ ਸਤਿਗੁਰ ਕਹਿੰਦੇ ਨੇ ਭਈ ਜਿਹੜੇ ਸਵਾਸ ਬੜੇ ਬਚੇ ਨੇ ਨਾ, ਜਦੋਂ ਵੀ ਤੈਨੂੰ ਸੋਝੀ ਆ ਜਾਵੇ, ਸਮਝ ਆ ਜਾਵੇ, ਜਿਵੇਂ ਸਿਆਣੇ ਕਹਿੰਦੇ ਨੇ ਭਈ ਜਦੋਂ ਜਾਗੋ ਉਦੋਂ ਹੀ ਸਵੇਰਾ, ਜਦੋਂ ਜਾਗੋ ਉਦੋਂ ਹੀ ਸਵੇਰਾ। ਤੇ ਸੁੱਤੇ ਹੀ ਨਾ ਕਿਤੇ ਕੱਢ ਦਈਏ ਸਾਰੀ ਜ਼ਿੰਦਗੀ। ਉਂਝ ਤੇ ਆਪਾਂ ਰੋਜ਼ ਸੌਂਨੇ ਤੇ ਜਾਗਦੇ ਆਂ, ਪਰ ਰੱਬ ਦੇ ਵੱਲੋਂ ਜੋ ਰੱਬ ਜਿੱਥੇ ਜਗਾਉਣਾ ਚਾਹੁੰਦਾ ਹੈ, ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜੱਗ ਸੱਚ ਕਰ ਜਾਣਾ। ਤੂੰ ਤੇ ਜੀਵਨ ਨੂੰ ਸੱਚ ਮੰਨੀ ਬੈਠਾ ਹੈ, ਸੱਚ ਨਹੀਂ ਹੈ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਭਗਤ ਪ੍ਰਹਿਲਾਦ ਜੀ ਨੇ ਰੱਬ ਨੂੰ ਜਾਣਿਆ ਪਹਿਚਾਣਿਆ ਤੇ ਜਪਣਾ ਕੀਤਾ, ਜਲੇ ਹਰੀ, ਥਲੇ ਹਰੀ, ਉਰੇ ਹਰੀ, ਇਰੇ ਹਰੀ, ਕਿ ਹਰ ਜਗ੍ਹਾ ਤੇ ਪਰਮਾਤਮਾ ਹੀ ਪਰਮਾਤਮਾ ਆ। ਉਹ ਪਰਮਾਤਮਾ ਹੀ ਹੈ ਜਿਹੜਾ ਸਭ ਦੀ ਪ੍ਰਤਿਪਾਲਨਾ ਕਰ ਰਿਹਾ ਹੈ।